ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਜੀਵਨ ਬਾਰੇ ਵਿਚਾਰ ਕਰਾਂਗੇ। ਬੁੱਲ੍ਹੇ ਸ਼ਾਹ ਦਾ ਜਨਮ ਸੋਲਾਂ ਸੌ ਅੱਸੀ ਈਸਵੀ ਨੂੰ ਪਿੰਡ ਪਾਂਡੋਕੇ, ਕਸੂਰ, ਜ਼ਿਲ੍ਹਾ ਲਾਹੌਰ, ਅੱਜ ਕੱਲ੍ਹ ਪਾਕਿਸਤਾਨ ਵਿੱਚ ਹੋਇਆ ਸੀ। ਬੁੱਲ੍ਹੇ ਸ਼ਾਹ ਦਾ ਪਹਿਲਾ ਨਾਂ ਅਬਦੁੱਲਾ ਸ਼ਾਹ ਸੀ। ਇਹਨਾਂ ਦੇ ਪਿਤਾ ਦਾ ਨਾਂ ਸਖੀ ਮੁਹੰਮਦ ਦਰਵੇਸ਼ ਸੀ। ਬੁੱਲ੍ਹੇ ਸ਼ਾਹ ਮੁਹੰਮਦ ਸਾਹਿਬ ਦੀ ਪੁੱਤਰੀ ਫਾਤਿਮਾ ਦੀ ਬੰਸ ਵਿੱਚੋਂ ਸਨ। ਬੁੱਲ੍ਹੇ ਸ਼ਾਹ ਦੀਆਂ ਇੱਕ ਸੌ ਛਪੰਜਾ ਕਾਫੀਆਂ ਹਨ। ਬੁੱਲ੍ਹੇ ਸ਼ਾਹ ਜਦੋਂ ਅੰਮ੍ਰਿਤਸਰ ਸਾਹਿਬ ਗਿਆ ਤਾਂ ਵੇਖਿਆ ਕਿ ਹਰ ਪਾਸੇ ਸੇਵਾ ਹੋ ਰਹੀ ਹੈ ਤੇ ਕਿਹਾ। ਇੱਟ ਖੜਕੇ ਦੁੱਕੜ ਵੱਜੇ ਤੱਤਾ ਹੋਵੇ ਚੁੱਲ੍ਹਾ, ਆਵਣ ਫ਼ਕੀਰ ਤੇ ਖਾ ਖਾ ਜਾਵਣ, ਰਾਜ਼ੀ ਹੋਵੇ ਬੁੱਲ੍ਹਾ। ਬੁੱਲ੍ਹਿਆ ਹਰਮੰਦਰ ਮੈਂ ਆਇ ਕੈ, ਕਹੋ ਲੇਖਾ ਦਿਓ ਬਤਾ, ਪੜ੍ਹੇ ਪੰਡਤ ਪਾਂਧੇ ਦੂਰ ਕੀਏ, ਅਹਿਮਕ ਲੀਏ ਬੁਲਾ। ਬੁੱਲ੍ਹੇ ਸ਼ਾਹ ਜਦੋਂ ਟੋਕਰੀ ਚੁੱਕ ਕੇ ਸੇਵਾ ਕਰਨ ਲੱਗਾ ਤਾਂ ਟੋਕਰੀ ਇੱਕ ਫੁੱਟ ਸਿਰ ਤੋਂ ਉੱਪਰ ਉੱਠ ਗਈ। ਉਹਨਾਂ ਦੀ ਇੱਕ ਤਸਵੀਰ ਵੀ ਬਣਾਈ ਹੋਈ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਕਿ ਟੋਕਰੀ ਉੱਪਰ ਵੱਲ ਨੂੰ ਹੈ, ਉਹ ਬੁੱਲ੍ਹੇ ਸ਼ਾਹ ਨੇ। ਸੰਗਤਾਂ ਕਹਿਣ ਲੱਗੀਆਂ ਕਿ ਬੁੱਲ੍ਹੇ ਸ਼ਾਹ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ, ਤਾਂ ਇੱਕ ਬੱਚੇ ਨੇ ਕਿਹਾ ਕਿ ਇਸ ਦੀਆਂ ਰਿੱਧੀਆਂ ਸਿੱਧੀਆਂ ਨੂੰ ਕੀ ਕਰਨਾ, ਜਦੋਂ ਇਹ ਗੁਰੂ ਵਾਲਾ ਹੀ ਨਹੀਂ, ਨਿਗੁਰਾ ਹੈ। ਤਾਂ ਬੁੱਲ੍ਹੇ ਸ਼ਾਹ ਦੇ ਮਨ ਨੂੰ ਸੱਟ ਲੱਗੀ ਤੇ ਕਿਹਾ, ਬੇਟਾ, ਸਿਆਣਾ ਉਹ ਹੈ ਜਿਹੜਾ ਸਿਆਣਪ ਦੀ ਗੱਲ ਕਰੇ, ਤੂੰ ਸਿਆਣਾ ਹੈ। ਬੁੱਲ੍ਹੇ ਸ਼ਾਹ ਗੁਰੂ ਦੀ ਤਲਾਸ਼ ਵਿੱਚ ਲਾਹੌਰ ਪੁੱਜਾ। ਜਦੋਂ ਬੁੱਲ੍ਹੇ ਸ਼ਾਹ ਜੀ ਸ਼ੇਖ ਅਨਾਇਤ ਸ਼ਾਹ ਕੋਲ ਪੁੱਜੇ ਤਾਂ ਸ਼ੇਖ ਅਨਾਇਤ ਸ਼ਾਹ ਖੇਤਾਂ ਵਿੱਚ ਗੰਢਿਆਂ ਭਾਵ ਪਿਆਜ਼ਾਂ ਦੀ ਪਨੀਰੀ ਲਾ ਰਹੇ ਸਨ। ਬੁੱਲ੍ਹੇ ਸ਼ਾਹ ਨੂੰ ਵੇਖ ਕੇ ਉਹਨਾਂ ਸਹਿਜ ਸੁਭਾਅ ਪੁੱਛਿਆ ਕਿ ਬੇਟਾ, ਤੁਸੀਂ ਕਿਵੇਂ ਆਏ ਹੋ? ਤਾਂ ਬੁੱਲ੍ਹੇ ਸ਼ਾਹ ਨੇ ਕਿਹਾ ਕਿ ਮੈਂ ਰੱਬ ਦਾ ਰਾਹ ਪੁੱਛਣ ਆਇਆ ਹਾਂ, ਰੱਬ ਕਿਵੇਂ ਪਾਈਦਾ ਹੈ? ਹੱਥਾਂ ਵਿੱਚ ਪਿਆਜ਼ਾਂ ਦੀ ਪਨੀਰੀ ਤੋਂ ਸਿੱਖਿਆ ਦੇ ਦਿੱਤੀ। ਸ਼ੇਖ ਅਨਾਇਤ ਸ਼ਾਹ ਜੀ ਨੇ ਅੱਗੇ ਪਨੀਰੀ ਇੱਕ ਥਾਂ ਤੋਂ ਦੂਜੀ ਥਾਂ ਪੁੱਟ ਕੇ ਲਾਉਂਦਿਆਂ ਹੋਇਆਂ ਕਿਹਾ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਿਆ ਉੱਧਰੋਂ ਲਾਉਣਾ। ਇਸ ਸ਼ਬਦ ਨੇ ਬੁੱਲ੍ਹੇ ਸ਼ਾਹ ਉੱਤੇ ਬੜਾ ਅਸਰ ਕੀਤਾ ਤੇ ਚਰਨਾਂ 'ਤੇ ਡਿੱਗ ਪਿਆ ਤੇ ਕਿਹਾ, ਬੁੱਲ੍ਹੇ ਸ਼ਾਹ ਦੀ ਸੁਣੋ ਹਕਾਇਤ, ਹਾਦੀ ਪਕੜਿਆ ਰੋਗ ਹਦਾਇਤ, ਮੇਰਾ ਮੁਰਸ਼ਿਦ ਸ਼ਾਹ ਅਨਾਇਤ, ਉਹ ਲੰਘਾਵੇ ਪਾਰ। ਬੁੱਲ੍ਹੇ ਸ਼ਾਹ ਨੇ ਕਿਹਾ ਕਿ ਸਾਰੀ ਰਾਤ ਸਮਾਧੀਆਂ ਲਾ ਕੇ ਨਾਮ ਜਪਣ ਵਾਲਿਆਂ, ਜਾਗ ਜਾਗ ਕੇ ਰੱਬ ਨੂੰ ਲੱਭਦੇ ਫਿਰਨ ਵਾਲਿਆਂ ਨੂੰ ਇੰਜ ਕਹਿਣਾ ਵੀ ਹਿੰਮਤ ਦੀ ਗੱਲ ਹੈ। ਰਾਤੀਂ ਜਾਗੇ ਕਰੇ ਇਬਾਦਤ, ਰਾਤੀਂ ਜਾਗਣ ਕੁੱਤੇ, ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ। ਭਾਵ ਆਪਣੇ ਗੁਰੂ ਦਾ ਦਰ ਕਦੇ ਨਾ ਛੱਡਿਓ, ਭਾਵੇਂ ਜਿੰਨੇ ਮਰਜ਼ੀ ਦੁੱਖ, ਰੋਗ, ਮੁਸੀਬਤਾਂ, ਕਸ਼ਟ ਆ ਜਾਵਣ। ਜਿਵੇਂ ਕੁੱਤਾ ਕਦੇ ਵੀ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਇੱਕ ਨੁਕਤੇ ਗੱਲ ਮੁੱਕਦੀ ਐ, ਪੜ੍ਹ ਨੁਕਤਾ ਛੋੜ ਹਿਸਾਬਾਂ ਨੂੰ।
ਜਦੋਂ ਬੁੱਲ੍ਹੇ ਸ਼ਾਹ ਨੇ ਗੁਰੂ ਦੁਆਰਾ ਰੱਬ ਨੂੰ ਪਾ ਲਿਆ ਤੇ ਕਹਿਣੋਂ ਰਹਿ ਨਾ ਸਕਿਆ ਤੇ ਕਹਿ ਦਿੱਤਾ। ਬੁੱਲ੍ਹਿਆ ਰੱਬ ਤਾਂ ਤੈਥੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ। ਜੇ ਦੇਖਣ ਵਾਲੀ ਅੱਖ ਨਹੀਂ ਤਾਂ ਪੱਲੇ ਤੇਰੇ ਕੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।